ਸਿਰਫ 50 ਰੁਪਏ ਲੱਗਣਗੇ ਔਰ ਤੁਹਾਡੇ ਬਿਮਾਰੀ ਦਾ ਇਲਾਜ ਹੋ ਜਾਵੇਗਾ। ਤਾਂ ਐਂਟਰ ਹੁੰਦੇ ਆ ਤਾਂ ਪੂਰੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੁਆਲੀਫਾਈਡ ਡਾਕਟਰਸ ਇੱਥੇ ਮੌਜੂਦ ਨੇ, ਪੇਸ਼ੈਂਟਸ ਪਹੁੰਚ ਚੁੱਕੇ ਨੇ ਇੱਥੇ, ਜਿੱਥੇ ਹੁਣ ਇਹਨਾਂ ਦਾ ਇਹ ਹੈ ਕਿ ਜੋ ਇਹਨਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਜੋ ਉਪਰਾਲਾ ਇਹਨਾਂ ਦੇ ਵੱਲੋਂ ਕੀਤਾ ਗਿਆ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ।
ਸਭ ਸੰਗਤਾਂ ਦਾ ਸਹਿਯੋਗ ਹੀ ਹੈ ਸਾਰਾ, ਜੋ ਵੀ ਹੈ ਇਲਾਕਾ ਨਿਵਾਸੀ ਸੰਗਤਾਂ, ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦੀ, ਸਭ ਉਹਨੇ ਹੀ ਉਪਰਾਲਾ ਹੈ ਸਾਰਾ।
A1 doctors ਦੇ ਨਾਲ ਕੰਸਲਟ ਕਰ ਸਕਦੇ।
ਹਾਂਜੀ, 50 ਰੁਪਏ ਦੀ ਪਰਚੀ ਹੈ ਜੀ, ਦਵਾਈ ਫ੍ਰੀ ਹੈ ਜੀ, 7 ਦਿਨ ਦੀ ਵੈਲਿਡਿਟੀ ਹੈ ਜੀ।
ਉਹ ਜਿਹੜੀ ਪਰਚੀ ਉਹਦੀ ਵੈਲਿਡਿਟੀ ਵੀ 7 ਦਿਨ। ਪੇਸ਼ੈਂਟ ਜਿਸ ਟਾਈਮ ਮਰਜ਼ੀ ਉਸ 7 ਦਿਨ 'ਚ ਦੁਬਾਰਾ ਵੀ ਰਿਪੀਟ ਮਾਰ ਸਕਦਾ, ਦੁਬਾਰਾ ਵੀ ਆ ਸਕਦਾ ਤੇ ਦਵਾਈ ਲੈ ਸਕਦਾ ਵਾ।
ਉੱਤਰਲੇ ਫਲੋਰ ਬਾਰੇ ਮੈਂ ਜ਼ਰੂਰ ਜਾਨਣਾ ਚਾਹੂੰਗੀ।
ਜੀ, 20 ਕਮਰੇ ਬਣੇ ਹੋਏ ਜੀ ਲੋਕਾਂ ਦੇ ਮਤਲਬ ਰਹਿਣ ਲਈ, ਜਿਹੜੇ ਗੁਰੂ ਤੇਗ ਬਹਾਦਰ ਹਸਪਤਾਲ, ਦੀਪ Hospital 'ਚ ਹੁੰਦੇ ਪੇਸ਼ੈਂਟ ਹੁੰਦੇ ਆ, ਉਹਨਾਂ ਦੇ ਜਿਹੜੇ Hospital ਨਜ਼ਦੀਕ ਹੈਗੇ ਉੱਥੋਂ ਲੋਕੀ ਆਉਂਦੇ ਆ, ਉਹਨਾਂ ਲਈ ਬਣਾਏ ਗਏ ਆ।
ਹੋਰ ਵੀ ਕਾਫੀ ਨੇੜੇ ਹਸਪੀਟਲ ਆ,
ਬੜੇ ਘੱਟ ਰੇਟਾਂ 'ਤੇ ਮਿਲਦੇ ਆ। ਉੱਥੇ 5-5 10-10 ਹਜ਼ਾਰ ਦੇ ਕਮਰੇ ਹੈਗੇ ਆ, ਬੜੇ ਘੱਟ ਨੋਮੀਨਲ ਬਿਜਲੀ ਦੇ ਖਰਚੇ ਪੂਰੇ ਹੁੰਦੇ ਵਾ ਉਸ ਚਾਰਜ। ਲੰਗਰ ਚੱਲਦਾ ਤਿੰਨ ਟਾਈਮ ਜੀ ਇੱਥੇ, ਲੰਗਰ ਹਰ ਟਾਈਮ ਤਿੰਨ ਟਾਈਮ ਚੱਲਦਾ ਹੈ। Hospital ਤੋਂ ਵੀ ਆਉਂਦੇ ਆ ਔਰ ਆਪਾਂ ਲਗਾਤਾਰ 4 ਸਾਲ ਲੰਗਰ ਲੈ ਕੇ ਜਾਂਦੇ ਰਹੇ ਹਾਂ ਗੁਰੂ ਤੇਗ ਬਹਾਦਰ Hospital ਔਰ ਦੀਪ Hospital ਰਾਤ ਨੂੰ।
ਹਸਪੀਟਲਾਂ 'ਚ ਵੀ
ਇੱਕ ਸੇਵਾ ਨਹੀਂ ਨਿਭਾਈ ਜਾ ਰਹੀ, ਅੱਗੇ ਦੱਸੀ ਜਾ ਰਿਹਾ ਕਿ ਲੰਗਰ ਦੀ ਵੀ ਸੇਵਾ ਨਿਭਾਈ ਜਾ ਰਹੀ ਹੈ।
ਪੇਸ਼ੈਂਟ Hospital ਦੇ ਵਿੱਚ ਐਡਮਿਟ ਆ, ਉਹਨਾਂ ਦੇ ਨਾਲ ਜਿਹੜੇ ਰਿਸ਼ਤੇਦਾਰ ਨੇ ਉਹ ਇੱਥੇ ਆ ਕੇ ਲੰਗਰ ਪ੍ਰਸ਼ਾਦਾ ਵੀ ਸਕਦੇ।
ਉਹ ਸਾਰੇ ਆਉਂਦੇ
ਜੇ ਕਿਤੇ ਉਹਨਾਂ ਨੂੰ ਕਮਰਾ ਨਹੀਂ ਮਿਲਦਾ ਤੇ ਘੱਟ ਦਾਮ ਦੇ ਵਿੱਚ ਉੱਪਰ ਜਿਹੜਾ ਗੁਰੂ ਰਾਮਦਾਸ ਨਿਵਾਸ ਬਣਾਇਆ ਉਹਦੇ 'ਚ ਰਹਿ ਵੀ ਸਕਦੇ ਨੇ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਅੱਜ ਤੁਹਾਨੂੰ ਲੁਧਿਆਣੇ ਦੇ ਇੱਕ ਇਹੋ ਜਿਹੇ ਹਸਪਤਾਲ ਲੈ ਕੇ ਆਈ ਹਾਂ ਜਿੱਥੇ ਸਿਰਫ 50 ਰੁਪਏ ਲੱਗਣਗੇ ਔਰ ਤੁਹਾਡੇ ਬਿਮਾਰੀ ਦਾ ਇਲਾਜ ਹੋ ਜਾਵੇਗਾ। ਸ਼੍ਰੀ ਗੁਰੂ ਰਾਮਦਾਸ ਚੈਰੀਟੇਬਲ Hospital ਮੌਜੂਦ ਹੈ, ਜਿੱਥੇ 50 ਰੁਪਏ ਦੇ ਕੇ ਤੁਸੀਂ ਇੱਕ ਹਫ਼ਤੇ ਦੀ ਫ੍ਰੀ ਦਵਾਈ ਲੈ ਕੇ ਜਾ ਸਕਦੇ ਹੋ। ਔਰ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਉੱਤੇ ਰਹਿਣ ਦੀ ਵੀ ਇਹਨਾਂ ਦੇ ਵੱਲੋਂ ਜਗ੍ਹਾ ਦਿੱਤੀ ਗਈ ਹੈ। ਅਗਰ ਤੁਸੀਂ ਨਾਲ ਕਿਸੇ ਵੀ Hospital ਦੇ ਵਿੱਚ ਮੌਜੂਦ ਹੋ, ਤੁਹਾਡੇ ਕੋਲ ਰਹਿਣ ਦੀ ਨਹੀਂ ਜਗ੍ਹਾ ਹੈਗੀ, ਜਾਂ ਤੁਸੀਂ ਬਾਹਰੋਂ ਲੁਧਿਆਣੇ ਆਏ ਹੋ, ਤਾਂ ਉੱਤੇ ਰਹਿਣ ਦੀ ਪੂਰੀ ਜਗ੍ਹਾ 20 ਕਮਰੇ ਬਣਾਏ ਗਏ ਆ। ਇੱਥੇ ਲੰਗਰ ਦੀ ਵੀ ਸੇਵਾ ਨਿਭਾਈ ਜਾਂਦੀ ਹੈ। ਤਾਂ ਲੰਗਰ, ਰਹਿਣ ਦਾ ਔਰ ਦਵਾਈ ਦਾ ਹਰ ਇਲਾਜ ਜਿਹੜਾ ਕਿ ਇੱਥੇ ਹੋ ਜਾਵੇਗਾ। 50 ਰੁਪਏ ਦੇ ਵਿੱਚ ਜਿਹੜਾ ਕਿ ਸਾਰੀ ਬਿਮਾਰੀ ਦਾ ਇਲਾਜ ਹੁੰਦਾ ਹੈ। 7 OPD। ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਇਸ Hospital ਦੇ ਵਿੱਚ ਮੈਨੇਜਮੈਂਟ ਆ, ਸਾਰੀ ਗੱਲਬਾਤ ਕਰਦੇ ਹਾਂ। ਗੱਲਬਾਤ ਕਰਦੇ ਹਾਂ ਤਾਂ ਸਿੱਧੀ। ਸਰ, ਸਭ ਤੋਂ ਪਹਿਲਾਂ ਜੋ ਸੇਵਾ ਨਿਭਾ ਰਹੇ ਹੋ ਬਹੁਤ ਵੱਡੀ ਸੇਵਾ ਹੈ, ਕਿਉਂਕਿ ਕੋਈ ਵੀ ਅਗਰ ਬਿਮਾਰ ਹੋ ਜਾਂਦਾ ਨਾ ਤਾਂ ਪੂਰਾ ਘਰ ਟੁੱਟ ਜਾਂਦਾ, ਚਾਹੇ ਉਹਦੇ ਕੋਲ ਥੋੜ੍ਹੇ ਜਿਹੜੀ ਪੂੰਜੀ ਹੁੰਦੀ ਉਹ ਸਾਰੀ ਇਸ ਚੀਜ਼ 'ਚ ਲੱਗ ਜਾਂਦੀ, ਪਰ ਇੱਡੀ ਵੱਡੀ ਸੇਵਾ ਤੁਹਾਡੇ ਵੱਲੋਂ ਨਿਭਾਈ ਜਾ ਰਹੀ, ਤਾਂ ਸਭ ਤੋਂ ਪਹਿਲਾਂ ਦਰਸ਼ਕਾਂ ਦੇ ਵੱਲੋਂ ਹੀ ਮੈਂ ਤੁਹਾਨੂੰ ਧੰਨਵਾਦ ਕਰ ਰਹੀ ਹਾਂ ਇਸ ਸੇਵਾ ਲਈ।
ਜੀ। Thank you. ਕੋਈ ਨਹੀਂ ਜੀ, ਇਹ ਸਭ ਸੰਗਤਾਂ ਵਾਸਤੇ ਹੀ ਹੈ, ਸੰਗਤਾਂ ਵੱਲੋਂ ਹੀ ਹੈ ਔਰ ਸੰਗਤਾਂ ਵਾਸਤੇ, ਸੰਗਤਾਂ ਲਈ ਹੈ ਸਾਰਾ ਕੁਝ।
ਜੀ, ਪਰ ਇਹ ਕਿਸ ਤਰ੍ਹਾਂ ਦੀ ਸ਼ੁਰੂਆਤ ਹੋਈ, ਇਸ ਦੇ ਲਈ ਕਿੰਨੀ ਪਲੈਨਿੰਗ ਤੁਹਾਨੂੰ ਕਰਨੀ ਪਈ ਕਿ ਸੇਵਾ ਜਿਹੜੀ ਫ੍ਰੀ, ਮਤਲਬ 50 ਰੁਪਏ ਦੇ ਵਿੱਚ ਸਾਰੇ ਇਲਾਜ ਜਿਹੜੇ ਕਿ ਇੱਥੇ ਹੋ ਜਾਣਗੇ, ਕੋਈ ਤੰਗ ਪਰੇਸ਼ਾਨੀ ਲੋਕਾਂ ਨੂੰ ਹੋਣਾ ਪਵੇਗਾ?
ਇਹ ਸਾਡੀ ਨਾ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਸੀ ਜੀ, ਉਹਦੇ 'ਚ ਸਾਰਿਆਂ ਨੇ ਪਾਸ ਕੀਤਾ ਵੀ ਆਪਾਂ ਲੋਕਾਂ ਨੂੰ ਬੈਸਟ ਤੋਂ ਬੈਸਟ ਔਰ ਸਸਤਾ ਸਸਤਾ ਇਲਾਜ ਦੇਣਾ ਜੀ।
ਜੀ। ਜੀ।
ਜਿਹੜੇ ਆਪਣੇ ਵੀਰ ਕੁਲਦੀਪ ਸਿੰਘ ਦੀਪਾ ਵੀ ਨਾਲ ਸ਼ਾਮਿਲ ਸੀਗੇ।
ਜੀ।
ਆਪਣੀ ਵਰਕਿੰਗ ਕਮੇਟੀ ਨੇ ਸਾਰਿਆਂ ਨੇ ਆਪਣਾ ਫੰਡ ਵਗੈਰਾ ਇਕੱਠਾ ਕਰਕੇ ਆਪਣੇ ਹਿਸਾਬ ਨਾਲ ਸਿਸਟਮ ਬਣਾਇਆ ਵੀ ਆਪਾਂ ਹਰ ਮਹੀਨੇ ਆਪਾਂ ਕੋਈ ਫੰਡ ਇਕੱਠਾ ਕਰਾਂਗੇ ਤੇ ਆਪਾਂ ਇੱਦਾਂ ਡਾਕਟਰਸ ਵੀ ਫੀਸ ਵੀ ਹੈਗੀ ਹੈ, ਹੋਰ ਵੀ ਖਰਚੇ ਬਹੁਤ ਨੇ, ਬਿਜਲੀ ਦੇ ਖਰਚੇ ਵੀ ਨੇ, ਸਾਰਾ ਬਹੁਤ ਵੱਡਾ ਬੋਝ ਹੈ, ਛੋਟਾ ਬੋਝ ਨਹੀਂ ਹੈ।
ਜੀ ਜੀ ਹਾਂਜੀ
ਆਪਾਂ ਲੇਕਿਨ ਫ੍ਰੀ ਸੇਵਾ ਦੇਣਾ ਚਾਹੁੰਦੇ ਹਾਂ ਸਾਰੇ, ਉਹ ਦੇ ਰਹੇ ਹਾਂ, ਉਹ ਦਿੰਦੇ ਰਵਾਂਗੇ। ਹਾਂਜੀ, ਸਭ ਸੰਗਤਾਂ ਦਾ ਸਹਿਯੋਗ ਹੀ ਹੈ ਸਾਰਾ, ਜੋ ਵੀ ਹੈ ਇਲਾਕਾ ਨਿਵਾਸੀ ਸੰਗਤਾਂ, ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦੀ, ਸਭ ਉਹਨੇ ਹੀ ਉਪਰਾਲਾ ਹੈ ਸਾਰਾ।
ਜੀ ਜੀ ਜੀ। ਸਰ, ਕੀ ਕੀ ਸੇਵਾ ਇੱਥੇ ਨਿਭਾਈ ਜਾ ਰਹੀ ਹੈ, ਕਿਸ ਤਰ੍ਹਾਂ ਦਾ ਹੈਲਪ ਜਿਹੜੀ ਲੋਕਾਂ ਨੂੰ ਮਿਲੇ, ਉਸ ਦੇ ਬਾਰੇ ਮੈਂ ਚਾਹੂੰਗੀ ਜਾਣਕਾਰੀ ਦੇ ਦਿਓ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਗੁਰੂ ਰਾਮਦਾਸ Hospital ਬਣਾਇਆ ਗਿਆ ਵਾ, ਇਹ ਮਾਡਲ ਟਾਊਨ ਹਰਨਾਮ ਨਗਰ ਮਿੰਟਗੁਮਰੀ ਚੌਂਕ ਦੇ ਨਜ਼ਦੀਕ ਲੁਧਿਆਣਾ 'ਚ ਹੈ ਅਤੇ ਇਹਦੇ ਵਿੱਚ 7 OPDਆਂ ਬਣਾਈਆਂ ਹੈ।
ਜੀ ਜੀ
7 OPD ਦੇ ਵਿੱਚ ਮੈਡੀਸਨ ਦੇ ਡਾਕਟਰ ਸਾਹਿਬ ਵੀ ਬੈਠੇ ਨੇ, ਔਰਥੋ ਦੇ ਵੀ ਬੈਠੇ ਨੇ, ਅੱਖਾਂ ਦੇ ਵੀ ਬੈਠੇ ਨੇ, ਫਿਜ਼ੀਓਥੈਰੇਪੀ ਵਾਲੇ ਵੀ, ਦੰਦਾਂ ਵਾਲੇ ਵੀ ਹੈ, ਹੋਮੋਪੈਥਿਕ ਵਾਲੇ ਵੀ ਹੈ ਅਤੇ ਐਕੂਪ੍ਰੈਸ਼ਰ ਵਾਲੇ ਵੀ ਹੈਗੇ ਆ।
ਜੀ
ਇਹ 7 OPDਆਂ ਸ਼ੁਰੂ ਕੀਤੀਆਂ, 50 ਰੁਪਏ ਦੇ ਵਿੱਚ ਅਸੀਂ ਇਹ ਸ਼ੁਰੂ ਕੀਤੀਆਂ ਵਾ, ਜਿਹਦੇ ਵਿੱਚ 7 ਦਿਨ ਦੀ ਮੈਡੀਸਨ ਅਤੇ ਉਹ ਜਿਹੜੀ ਪਰਚੀ ਉਹਦੀ ਵੈਲਿਡਿਟੀ ਵੀ 7 ਦਿਨ। ਪੇਸ਼ੈਂਟ ਜਿਸ ਟਾਈਮ ਮਰਜ਼ੀ ਉਸ 7 ਦਿਨ 'ਚ ਦੁਬਾਰਾ ਵੀ ਰਿਪੀਟ ਮਾਰ ਸਕਦਾ, ਦੁਬਾਰਾ ਵੀ ਆ ਸਕਦਾ ਅਤੇ ਦਵਾਈ ਲੈ ਸਕਦਾ ਵਾ।
ਜੀ ਹੂੰ
ਇਹ ਛੋਟਾ ਜਿਹਾ ਉਪਰਾਲਾ ਇਹ ਕੀਤਾ ਵਾ। ਤੁਹਾਡੇ ਮੀਡੀਅਮ ਰਾਹੀਂ ਵੀ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ। ਸੰਗਤਾਂ ਬੜਾ ਸਹਿਯੋਗ ਦੇ ਰਹੀਆਂ ਅਤੇ ਵੱਧ ਚੜ੍ਹ ਕੇ ਇੱਥੇ ਆ ਰਹੀਆਂ।
ਜੀ। ਤੇ ਮਤਲਬ ਸਰ, 50 ਰੁਪਏ ਦੇ ਵਿੱਚ ਲੋਕੀ ਆ ਸਕਦੇ ਨੇ, ਵਧੀਆ A1 doctors ਦੇ ਨਾਲ ਕੰਸਲਟ ਕਰ ਸਕਦੇ ਨੇ।
ਹਾਂਜੀ ਹਾਂਜੀ, 50 ਰੁਪਏ ਦੀ ਪਰਚੀ ਹੈ ਜੀ, ਦਵਾਈ ਫ੍ਰੀ ਹੈ ਜੀ, 7 ਦਿਨ ਦੀ ਵੈਲਿਡਿਟੀ ਹੈ ਜੀ।
ਜੀ
ਹਾਂਜੀ, ਬੈਸਟ ਇਸ ਤੋਂ ਵੱਧ ਨਹੀਂ ਹੋ ਸਕਦਾ ਕੁਝ।
ਹੂੰ
ਸਭ ਸੰਗਤਾਂ ਦਾ ਸਹਿਯੋਗ ਹੈ ਜੀ, ਸੰਗਤਾਂ ਵਾਸਤੇ ਹੀ ਹੈ।
ਜੀ।
ਹਾਂਜੀ ਹਾਂਜੀ,
ਔਰ ਸਰ, ਡਾਕਟਰਸ ਵੀ ਪੂਰੇ A1 doctors ਨੇ ਪੂਰੇ?
ਸਾਰੇ ਡਾਕਟਰ MBBS ਡਾਕਟਰ,
ਇਹ ਡਾਕਟਰ ਜਿਹੜੇ ਸਾਡੇ ਮੁਹੱਈਆ ਕਰਾਏ ਗਏ ਲੁਧਿਆਣੇ ਦੀਆਂ ਵੱਡੇ ਵੱਡੇ ਹੋਸਪਿਟਲਾਂ 'ਚ, NGOਆਂ ਦੇ ਵਿੱਚ, ਸੰਸਥਾਵਾਂ ਦੇ ਵਿੱਚ ਇਹ ਪ੍ਰੈਕਟਿਸ ਕਰ ਚੁੱਕੇ ਆ।
ਜੀ
ਨਾਮੀ ਡਾਕਟਰ ਨੇ, MS ਨੇ, MBBS ਨੇ, MD ਨੇ, ਸਾਰੇ ਡਾਕਟਰ।
ਜੀ
ਉਹ ਤੁਹਾਨੂੰ ਪਤਾ ਹੀ ਹੈ, MBBS ਤੇ MD MS ਕਰਨੀਆਂ ਕੋਈ ਛੋਟੀ ਗੱਲ ਨਹੀਂ ਹੈਗੀ। ਜਿਨ੍ਹਾਂ ਨੇ ਇਹ ਕੁਆਲੀਫਾਈ ਕੀਤਾ ਹੋਇਆ ਉਹ ਵਧੀਆ ਡਾਕਟਰ ਹੀ ਹੋਣਗੇ ਅਤੇ ਬੜੀਆਂ ਉਹਨਾਂ ਡਾਕਟਰਾਂ ਦਾ ਵੀ ਸਾਨੂੰ ਬੜਾ ਸਹਿਯੋਗ ਹੈ ਅਤੇ ਇੱਥੇ ਸੇਵਾਵਾਂ ਨਿਰੰਤਰ ਜਾਰੀ ਹੈ।
ਜੀ ਜੀ ਹਾਂਜੀ ਜੀ
ਔਰ ਇਹਦੇ ਵਿੱਚ ਜਿੱਦਾਂ ਜਿੱਦਾਂ ਪਰਮਾਤਮਾ ਕਿਰਪਾ ਕਰੇ, ਸੰਗਤਾਂ ਦਾ ਸਹਿਯੋਗ ਬਣਿਆ ਰਿਹਾ ਅਤੇ ਇਹਦੇ ਵਿੱਚ ਹੋਰ ਵੀ
ਜੀ
ਹੋਰ ਵਾਧਾ ਹੋਇਆ, ਹੋਰ ਵਾਧਾ।
ਉਪਰਾਲਾ ਵਾਧਾ ਕਰਾਂਗੇ, ਇਹਦੇ 'ਚ ਹੋਰ ਵਾਧਾ ਕਰਾਂਗੇ। Ludhiana Times ਚੈਨਲ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆ ਕੇ ਇੱਥੇ ਸ਼ੂਟ ਕੀਤਾ। ਅਤੇ ਮੈਂ ਚੈਨਲ ਦੇ ਰਾਹੀਂ ਸੰਗਤਾਂ ਨੂੰ ਵੀ ਅਪੀਲ ਕਰੂੰਗਾ, ਲੁਧਿਆਣੇ ਦੀ, ਲੁਧਿਆਣੇ ਤੋਂ ਬਾਹਰ ਦੀਆਂ ਦੇਸ਼ਾਂ ਵਿਦੇਸ਼ਾਂ 'ਚ ਵੱਸਦੀਆਂ ਸੰਗਤਾਂ ਨੂੰ ਵੀ ਬੇਨਤੀ ਕਰੂੰਗਾ, ਇਹਦੇ ਵਿੱਚ ਯੋਗਦਾਨ ਵੀ ਪਾਓ ਅਤੇ ਇੱਥੇ ਜਿਹੜੇ ਲੋੜਵੰਦ ਪੇਸ਼ੈਂਟ ਹੈ, ਜਿਹੜੇ ਇਲਾਜ ਖੁਣੋਂ ਬਿਮਾਰ ਰਹਿ ਜਾਂਦੇ ਆ, ਜਿਨ੍ਹਾਂ ਦਾ ਇਲਾਜ ਨਹੀਂ ਹੋ ਸਕਦਾ, ਉਹ ਵੀ ਇੱਥੇ ਆ ਕੇ ਆਪਣਾ ਇਲਾਜ ਕਰਾਉਣ ਅਤੇ ਪਰਮਾਤਮਾ ਇਹਨਾਂ 'ਤੇ ਕਿਰਪਾ ਕਰੇ ਔਰ ਇਹ ਚੜ੍ਹਦੀ ਕਲਾ ਵਿੱਚ ਹੀ ਤੁਰਿਆ ਜਾਵੇ।
ਜੀ ਜੀ
ਤੁਹਾਡੀਆਂ ਬਲੈਸਿੰਗਾਂ ਚਾਹੀਦੀਆਂ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਭ ਕੁਝ ਆ ਗਿਆ ਤੁਹਾਡਾ ਕਰੋ।
ਜੀ। ਹਾਂਜੀ ਸਰ, ਤੁਹਾਡੇ ਨਾਲ ਗੱਲ ਕਰਦੇ ਹਾਂ। ਜਿਵੇਂ 50 ਰੁਪਏ ਦੇ ਵਿੱਚ ਕਈਆਂ ਦੇ ਮਨ ਦੇ ਵਿੱਚ ਆ ਜਾਂਦਾ ਕਿ ਇੰਨਾ ਸਸਤਾ ਇਲਾਜ ਹੈ, ਵਧੀਆ ਹੋਊਗਾ ਕਿ ਨਹੀਂ ਹੋਊਗਾ, ਪਰ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ MD MBBS ਵਾਲੇ ਡਾਕਟਰਸ ਨੇ।
ਡਾਕਟਰ ਸਾਰੇ ਵਧੀਆ ਤੋਂ ਵਧੀਆ ਹੈਗੇ ਨੇ ਜੀ, Hospital ਵਧੀਆ, ਟੋਟਲ AC ਹੈਗਾ ਜੀ, ਹਰ ਡਾਕਟਰ ਰੂਮ 'ਚ AC ਲੱਗਾ ਹੈ, ਬਾਹਰ ਲੌਬੀ 'ਚ AC ਲੱਗੇ ਹੋਏ ਹੈ, ਵਧੀਆ ਤੋਂ ਵਧੀਆ ਬਣਿਆ ਹੋਇਆ ਜੀ, ਹਰ ਚੀਜ਼ ਵਧੀਆ ਹੈ, ਪ੍ਰਾਈਵੇਟ ਵਰਗੀ ਸੁਵਿਧਾ ਹੈਗੀ ਸਾਰੀ।
ਜੀ ਜੀ ਹਾਂਜੀ, ਉਹੀ ਕਹਿਣ ਲੱਗੀ ਸੀ, ਕਿਉਂਕਿ ਮੈਂ ਚਾਹੂੰਗੀ ਕੈਮਰਾਮੈਨ ਇੱਕ ਵਾਰ ਦਿਖਾ ਦੇ ਜੋ ਇਹਨਾਂ ਦੇ ਵੱਲੋਂ Hospital ਬਣਾਇਆ ਗਿਆ।
ਹਾਂਜੀ।
ਕਿਸੇ ਪਾਸੋਂ ਇਹ ਨਹੀਂ ਲੱਗ ਰਿਹਾ ਕਿ ਹਾਂਜੀ, ਕਿ 50 ਰੁਪਏ ਦੇ ਵਿੱਚ ਆ ਕੇ ਤੁਹਾਨੂੰ ਇੱਥੇ ਪ੍ਰਾਈਵੇਟ Hospital ਨਾਲੋਂ ਵੱਧ ਸਹੂਲਤਾਂ ਮਿਲਣਗੀਆਂ।
ਫੁੱਲੀ ਏਸੀ ਹੈ ਜੀ, ਫੁੱਲੀ ਏਸੀ ਹਰ ਜਗ੍ਹਾ, ਟੋਟਲੀ ਏਸੀ।
ਉੱਥੇ ਹੀ ਸਾਫ਼ ਸਫਾਈ ਦਾ ਤੇ ਪੂਰਾ ਧਿਆਨ ਹੈ। ਤੁਸੀਂ ਅੰਦਰ ਦੇਖ ਸਕਦੇ ਹੋ, ਡਾਕਟਰਸ ਵੀ ਮੌਜੂਦ ਨੇ ਜੋ ਕਿ ਪੇਸ਼ੈਂਟ ਦੇ ਨਾਲ ਗੱਲਬਾਤ ਕਰ ਰਹੇ ਨੇ। ਤਾਂ ਜਦੋਂ ਐਂਟਰ ਹੁੰਦੇ ਆ ਤਾਂ ਪੂਰੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੁਆਲੀਫਾਈਡ ਡਾਕਟਰਸ ਇੱਥੇ ਮੌਜੂਦ ਨੇ, ਪੇਸ਼ੈਂਟਸ ਪਹੁੰਚ ਚੁੱਕੇ ਨੇ ਇੱਥੇ, ਜਿੱਥੇ ਹੁਣ ਇਹਨਾਂ ਦਾ ਇਹ ਹੈ ਕਿ ਜੋ ਇਹਨਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਜੋ ਉਪਰਾਲਾ ਇਹਨਾਂ ਦੇ ਵੱਲੋਂ ਕੀਤਾ ਗਿਆ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਔਰ ਲੋਕ ਇਸ ਉਪਰਾਲੇ ਨੂੰ ਜਿਹੜਾ ਕਿ ਦੇਖਣ ਔਰ ਇੱਥੇ ਪਹੁੰਚਣ ਔਰ ਇਸ ਉਪਰਾਲੇ ਦਾ ਪੂਰਾ ਫਾਇਦਾ ਵੀ ਲੈਣ। ਤਾਂ ਦੇਖ ਸਕਦੇ ਹੋ, ਇਹ ਕੋਈ ਇਹੋ ਜਿਹਾ Hospital ਕਿ 50 ਰੁਪਏ ਦੇ ਵਿੱਚ ਤੁਹਾਨੂੰ ਸਾਫ਼ ਸਫਾਈ ਨਹੀਂ ਮਿਲ ਰਹੀ, ਵਧੀਆ ਡਾਕਟਰ ਮਿਲੇ, A to Z private hospital ਹੀ ਲੱਗ ਰਿਹਾ ਪੂਰਾ, ਕਿ ਤੁਸੀਂ ਦੇਖ ਸਕਦੇ ਹੋ ਸਾਫ਼ ਸਫਾਈ ਪੂਰੀ ਇੱਥੇ ਹੈ। ਔਰ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਏਸੀ ਲੱਗਿਆ ਹੋਇਆ ਹੈ। ਔਰ ਨਾਲ ਹੀ ਨਾਲ ਤੁਹਾਨੂੰ ਦੱਸਦੇ ਹਾਂ, ਇੱਕ ਹੋਰ ਬਹੁਤ ਵੱਡਾ ਉਪਰਾਲਾ ਹੈ, 50 ਰੁਪਏ ਦੇ ਵਿੱਚ ਤੁਹਾਨੂੰ ਡਾਕਟਰਸ ਕੁਆਲੀਫਾਈਡ ਤਾਂ ਮਿਲਣਗੇ, MBBS doctor, 7 OPD ਖੋਲ੍ਹੀ ਗਈ ਹੈ, ਪਰ ਨਾਲ ਹੀ ਨਾਲ ਹੋਰ ਬਹੁਤ ਵੱਡਾ ਉਪਰਾਲਾ, ਗੱਲਬਾਤ ਕਰਦੇ ਹਾਂ। ਉੱਤਰਲੇ ਫਲੋਰ ਬਾਰੇ ਮੈਂ ਜ਼ਰੂਰ ਜਾਨਣਾ ਚਾਹੂੰਗੀ।
ਪਰ ਜੀ 20 ਕਮਰੇ ਬਣੇ ਹੋਏ ਜੀ ਲੋਕਾਂ ਦੇ ਮਤਲਬ ਰਹਿਣ ਲਈ, ਜਿਹੜੇ ਗੁਰੂ ਤੇਗ ਬਹਾਦਰ ਹਸਪਤਾਲ, ਦੀਪ Hospital 'ਚ ਹੁੰਦੇ ਆ, ਪੇਸ਼ੈਂਟ ਹੁੰਦੇ ਆ, ਉਹਨਾਂ ਦੇ ਜਿਹੜੇ Hospital ਨਜ਼ਦੀਕ ਹੈਗੇ, ਉੱਥੋਂ ਲੋਕੀ ਆਉਂਦੇ ਆ, ਉਹਨਾਂ ਲਈ ਬਣਾਏ ਗਏ ਆ।
ਹੋਰ ਵੀ ਕਾਫੀ ਨੇੜੇ Hospital ਆ,
ਬੜੇ ਘੱਟ ਰੇਟਾਂ 'ਤੇ ਮਿਲਦੇ ਆ। ਉੱਥੇ 5-5 10-10 ਹਜ਼ਾਰ ਦੇ ਕਮਰੇ ਹੈਗੇ, ਬੜੇ ਘੱਟ ਨੋਮੀਨਲ ਬਿਜਲੀ ਦੇ ਖਰਚੇ ਪੂਰੇ ਹੁੰਦੇ ਵਾ, ਉਸ ਚਾਰਜ ਰੱਖਿਆ ਹੈ, ਬਹੁਤ ਖਰਚਾ ਰੱਖਿਆ ਹੈ। ਹਾਂ,
ਮਤਲਬ ਇਹ Hospital ਲੋਕਾਂ ਨੂੰ ਦਵਾਈਆਂ ਦੀ ਤਾਂ ਸਹੂਲਤ ਦੇ ਰਿਹਾ ਹੈ, ਸੇਵਾ ਨਿਭਾਈ ਰਿਹਾ, ਪਰ ਨਾਲ ਹੀ ਨਾਲ ਜੋ ਲੋਕ ਦੂਜੇ ਹਸਪਤਾਲ ਵੀ ਨੇ, ਰਹਿਣ ਦੀ ਜਗ੍ਹਾ ਨਹੀਂ ਹੁੰਦੀ, ਕਾਫੀ ਦੇਖਿਆ ਹੋਇਆ ਥੱਲੇ ਪਏ ਹੁੰਦੇ ਆ, ਮਜਬੂਰ ਹੋ ਜਾਂਦੇ ਆ, ਪਰ ਉੱਥੇ ਹੀ
ਆਪਣਾ ਜੀ ਲੰਗਰ ਚੱਲਦਾ ਤਿੰਨ ਟਾਈਮ ਜੀ ਉੱਥੇ, ਲੰਗਰ ਹਰ ਟਾਈਮ ਤਿੰਨ ਟਾਈਮ ਚੱਲਦਾ ਹੈ। Hospital ਤੋਂ ਵੀ ਆਉਂਦੇ ਆ ਔਰ ਆਪਾਂ ਲਗਾਤਾਰ 4 ਸਾਲ ਲੰਗਰ ਲੈ ਕੇ ਜਾਂਦੇ ਰਹੇ ਹਾਂ ਗੁਰੂ ਤੇਗ ਬਹਾਦਰ Hospital ਔਰ ਦੀਪ Hospital।
ਹਸਪਤਾਲਾਂ 'ਚ ਵੀ ਜਾਂਦੇ,
ਰਾਤ ਨੂੰ ਡੇਲੀ ਜਾਂਦੇ ਰਹੇ, ਮੈਂ ਆਪ ਨਾਲ ਜਾਂਦਾ ਰਿਹਾ ਡੇਲੀ। ਆਪਣੀ ਸੇਵਾ ਸੀ ਲੰਗਰ ਦੀ ਸੇਵਾ। ਰਾਤ ਨੂੰ ਆਪਾਂ ਲੰਗਰ ਲੈ ਕੇ ਜਾਣਾ, ਜਿੰਨੀ ਜਿੰਨੀ ਰਿਕੁਆਇਰਮੈਂਟ ਸੀ, 400 ਬੰਦੇ ਦੀ, 300 ਬੰਦੇ ਦੀ, 200, ਜਦੋਂ ਜਿੰਨੀ ਰਿਕੁਆਇਰਮੈਂਟ ਸੀ, ਆਪਾਂ ਲਗਾਤਾਰ ਨਿਭਾਉਂਦੇ ਰਹੇ ਹਾਂ ਹੁਣ ਤੱਕ।
ਨਿਰੰਤਰ ਸੇਵਾ ਜਾਰੀ ਹੈ।
ਮਤਲਬ ਅਸੀਂ ਕਰਨ ਤਾਂ ਸਿਰਫ Hospital ਦੀ ਆਏ ਸੀ, ਪਰ ਪਤਾ ਲੱਗ ਰਿਹਾ ਸਿਰਫ ਇਹਨਾਂ ਵੱਲੋਂ ਇੱਕ ਸੇਵਾ ਨਹੀਂ ਨਿਭਾਈ ਜਾ ਰਹੀ, ਅੱਗੇ ਦੱਸੀ ਜਾ ਰਿਹਾ ਕਿ ਲੰਗਰ ਦੀ ਵੀ ਸੇਵਾ ਨਿਭਾਈ ਜਾ ਰਹੀ ਹੈ। ਔਰ ਕੋਈ ਵੀ ਹਸਪਤਾਲ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਤਸਵੀਰਾਂ, ਥੱਲੇ ਪੈਣ ਲਈ ਮਜਬੂਰ ਹੋ ਜਾਂਦੇ ਨੇ, ਕਮਰੇ ਨਹੀਂ ਲੈਂਦੇ ਕਿ ਕਾਫੀ।
ਜਿਹੜਾ ਦੇਖੋ ਮੈਡੀਕਲ ਤੇ ਦੋ ਚੀਜ਼ਾਂ ਉੱਤੇ ਅਸੀਂ ਸੋਚਦੇ ਹਾਂ, ਸਾਨੂੰ ਤੇ ਸਾਡੀਆਂ ਸਰਕਾਰਾਂ ਨੂੰ ਫੋਕਸ ਕਰਨਾ ਚਾਹੀਦਾ, ਮੈਡੀਕਲ ਤੇ ਐਜੂਕੇਸ਼ਨ। ਅੱਜ ਆਮ ਗਰੀਬ ਗੁਰਬੇ ਦੇ ਪਹੁੰਚ ਤੋਂ ਦੂਰ ਜਾ ਚੁੱਕੀ ਹੈ। ਇੱਕ ਛੋਟੇ ਜਿਹੇ ਡਾਕਟਰ ਕੋਲ ਵੀ ਆਪਾਂ ਜਾਂਦੇ ਹਾਂ ਤੇ ਉਹ 700 ਤੋਂ 600, 800 ਤੋਂ ਘੱਟ ਪਰਚੀ ਨਹੀਂ। ਉਸ ਤੋਂ ਬਾਅਦ ਉਹ ਮੈਡੀਸਨ ਵੀ ਲਿਖ ਦਿੰਦੇ ਨੇ, ਉਹ 1000 500 ਦੀ। ਉਹ ਗਰੀਬ ਵਿਚਾਰਾ ਜਿਹੜਾ 300 ਰੁਪਇਆ ਦਿਹਾੜੀ ਕਮਾਉਣ ਵਾਲਾ, ਉਹ ਕਿੱਥੋਂ ਪੂਰਾ ਕਰ ਲੇਗਾ? ਇਹਨੂੰ ਸੋਚ ਕੇ ਸਾਡੀ ਮੈਨੇਜ ਕਮੇਟੀ ਨੇ 2 ਸਾਲ ਪਹਿਲਾਂ ਉਪਰਾਲਾ ਕੀਤਾ ਸੀ ਤੇ ਇਹ Hospital ਬਣਨ ਨੂੰ ਤੇ ਗੁਰੂ ਰਾਮਦਾਸ ਨਿਵਾਸ ਉੱਪਰ ਬਣਾਇਆ 20 ਕਮਰਿਆਂ ਦਾ। ਇਹਨੂੰ ਬਣਾਉਣ ਦੇ ਵਿੱਚ ਸਾਡਾ ਤਕਰੀਬਨ 2-2.5 ਸਾਲ ਲੱਗ ਗਏ। ਇਹਦੇ ਵਿੱਚ ਸਾਡੇ ਜਿਹੜੇ ਐਗਜ਼ੈਕਟਿਵ ਮੈਂਬਰ ਕਮੇਟੀ ਹੈ, ਉਹਨਾਂ ਦਾ ਯੋਗਦਾਨ, ਇਲਾਕਾ ਨਿਵਾਸੀਆਂ ਦਾ ਯੋਗਦਾਨ ਤੇ ਪਤਵੰਤੇ ਸੱਜਣਾਂ ਦੇ ਯੋਗਦਾਨ ਨਾਲ ਅੱਜ ਇਹ ਪਰਮਾਤਮਾ ਦੀ ਕਿਰਪਾ ਨਾਲ ਬਣ ਕੇ ਤਿਆਰ ਆ ਤੇ ਚਾਲੂ ਹਾਲਤ ਦੇ ਵਿੱਚ ਹੈ।
ਤੇ
ਲੁਧਿਆਣੇ ਬਹੁਤ ਦੂਰੋਂ ਦੂਰੋਂ ਲੋਕੀ ਇਲਾਜ ਕਰਾਉਣ ਲਈ ਆਉਂਦੇ ਨੇ, ਵੱਡੇ ਵੱਡੇ ਹਸਪਤਾਲ ਨੇ, ਪਰ ਜਿੱਥੇ ਮੈਡੀਕਲ ਦੇ ਵਿੱਚ ਪੈਸਾ ਲਗਾਉਣਾ, ਲੋਕੀ ਰਹਿਣ ਲਈ ਪੈਸਾ ਨਹੀਂ ਲਗਾ ਸਕਦੇ, ਉਹਦੇ ਲਈ ਵੀ ਤੁਸੀਂ ਬਹੁਤ ਵਧੀਆ ਸਹੂਲਤ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਪੋਰਸ਼ਨ ਪੂਰਾ ਤੁਸੀਂ ਉੱਤਲਾ ਦਿੱਤਾ ਹੋਇਆ।
ਹਾਂਜੀ, ਉੱਪਰ 20 ਕਮਰੇ ਹੈਗੇ ਜੀ ਲੋਕਾਂ ਦੇ ਰਹਿਣ ਦੇ ਲਈ, ਥੱਲੇ OPD hospital ਹੈਗਾ ਜੀ, 7 OPD ਹੈਗੀਆਂ ਨੇ, ਲੰਗਰ ਆਪਣੇ ਕੋਲ ਗੁਰਦਾਸ ਸਾਹਿਬ ਵੱਲੋਂ, ਟੋਟਲ ਸੁਵਿਧਾਵਾਂ ਹੈਗੀਆਂ।
ਮਤਲਬ ਬਿਨਾਂ ਟੈਨਸ਼ਨ ਲੋਕੀ ਇਸ Hospital ਪਹੁੰਚ ਸਕਦੇ ਨੇ, ਸਾਰੀ ਜਿਹੜੀ ਟੈਨਸ਼ਨ ਉਹ ਦੂਰ ਹੋ ਸਕਦੀ ਹੈ।
ਹਾਂਜੀ, ਰਹਿ ਵੀ ਸਕਦੇ, ਉੱਪਰ ਰੂਮਸ ਹੈਗੇ ਜੀ, ਲੰਗਰ ਵਗੈਰਾ ਵੀ ਹੈ, ਹਰ ਟਾਈਮ 24 ਆਵਰ ਚੱਲਦਾ ਜੀ।
ਲੰਗਰ ਵੀ ਜਿਹੜਾ ਪੇਸ਼ੈਂਟ Hospital ਦੇ ਵਿੱਚ ਐਡਮਿਟ ਆ, ਉਹਨਾਂ ਦੇ ਨਾਲ ਜਿਹੜੇ ਰਿਸ਼ਤੇਦਾਰ ਨੇ ਉਹ ਇੱਥੇ ਆ ਕੇ ਲੰਗਰ ਪ੍ਰਸ਼ਾਦਾ ਵੀ ਛਕਦੇ।
ਉਹ ਸਾਰੇ ਆਉਂਦੇ,
ਜੇ ਕਿਤੇ ਉਹਨਾਂ ਨੂੰ ਕਮਰਾ ਨਹੀਂ ਮਿਲਦਾ ਤੇ ਘੱਟ ਦਾਮ ਦੇ ਵਿੱਚ ਉੱਪਰ ਜਿਹੜਾ ਗੁਰੂ ਰਾਮਦਾਸ ਨਿਵਾਸ ਬਣਾਇਆ ਉਹਦੇ 'ਚ ਰਹਿ ਵੀ ਸਕਦੇ ਨੇ ਤੇ ਤਿੰਨ ਟਾਈਮ ਦਾ ਪ੍ਰਸ਼ਾਦਾ ਛਕ ਵੀ ਸਕਦੇ ਤੇ ਆਪਣੇ ਪੇਸ਼ੈਂਟ ਵਾਸਤੇ ਵੀ ਪ੍ਰਸ਼ਾਦਾ ਇੱਥੋਂ ਲਿਜਾ ਸਕਦੇ ਆ।
ਲੈ ਜਾ ਵੀ ਸਕਦੇ ਆ।
ਮਤਲਬ ਰੋਟੀ ਦਾ ਹੋ ਗਿਆ, ਰਹਿਣ ਦਾ ਹੋ ਗਿਆ ਔਰ ਦਵਾਈ ਦਾ ਹੋ ਗਿਆ, ਤਿੰਨੇ
ਤੇ ਦਵਾਈ ਦਾ ਟੋਟਲ ਤਿੰਨੇ ਜਿਹੜੇ ਪੈਕੇਜ ਸੰਗਤਾਂ ਨੂੰ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਹਸਪਤਾਲ 'ਚ ਦੇਵਾਂਗੇ। ਪਰਮਾਤਮਾ ਤੁਹਾਡੇ ਚੈਨਲ ਰਾਹੀਂ ਇੱਦਾਂ ਦੀ ਮਿਹਰ ਬਣਾਈ ਰੱਖੇ, ਸਾਡੇ ਜਿਹੜੇ ਐਗਜ਼ੈਕਟਿਵ ਮੈਂਬਰ ਨੇ ਉਹਨਾਂ ਨੂੰ ਤਗੜਾ ਰੱਖੇ, ਇੱਦਾਂ ਹੀ ਯੋਗਦਾਨ ਪਾਉਂਦੇ ਰਹਿਣ ਤੇ ਸਾਡਾ ਕਾਰਜ ਚੱਲਦਾ ਰਹੇ।
ਤੇ ਲਾਸਟ 'ਚ ਸਰ ਤੁਸੀਂ ਕੁਝ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਇਹੀ ਹੈ ਵੀ ਅਜੇ ਆਪਣਾ ਪੂਰਾ ਐਡ ਨਹੀਂ ਹੈਗਾ, ਸੰਗਤਾਂ ਨੂੰ ਪੂਰਾ ਪਤਾ ਨਹੀਂ ਹੈ ਵੀ ਇੱਥੇ Hospital ਹੈਗਾ। ਵੱਧ ਤੋਂ ਵੱਧ ਲੋਕਾਂ ਨੂੰ ਦੱਸੋ ਤਾਂ ਕਿ ਲੋਕ ਫਾਇਦਾ ਉਠਾਉਣ।
ਜੀ, ਠੀਕ ਹੈ, ਧੰਨਵਾਦ।
ਹਾਂਜੀ।
ਤਾਂ ਇਹ ਅਸੀਂ ਗੱਲਬਾਤ ਕੀਤੀ, ਕਿੰਨੀ ਸੋਹਣੀ ਸੇਵਾ ਇਹਨਾਂ ਦੇ ਵੱਲੋਂ ਨਿਭਾਈ ਜਾ ਰਹੀ ਹੈ ਔਰ ਇਸ ਦਾ ਲਾਭ ਜਿਹੜਾ ਲੋਕਾਂ ਨੂੰ ਵੀ ਉਠਾਉਣਾ ਚਾਹੀਦਾ, ਕਿਉਂਕਿ ਇਹ ਜਿਹੜੀ ਸੇਵਾ ਸਿਰਫ ਇੱਕ ਨਹੀਂ, ਦਵਾਈ ਦਾ ਤਾਂ ਬਹੁਤ ਅੱਛਾ ਹੈ ਕਿ ਤੁਸੀਂ ਸਿਰਫ 50 ਰੁਪਏ ਲੈ ਕੇ ਆਉਣੇ ਆ, ਉਸ ਦੇ ਨਾਲ MBBS qualified doctors ਜਿਹੜੇ ਕਿ ਤੁਹਾਨੂੰ ਦੇਖਣਗੇ ਔਰ ਇਸ ਦੇ ਨਾਲ ਦਵਾਈ ਇੱਕ ਹਫਤੇ ਦੀ ਫ੍ਰੀ ਹੋਵੇਗੀ। ਪਰ ਨਾਲ ਹੀ ਨਾਲ ਜਿਸ ਤਰ੍ਹਾਂ ਗੱਲਬਾਤ ਕੀਤੀ ਹੈ, ਲੰਗਰ ਦੀ ਵੀ ਇੱਥੇ ਸੇਵਾ ਨਿਭਾਈ ਜਾ ਰਹੀ ਹੈ ਔਰ ਨਾਲ ਹੀ ਨਾਲ ਅਗਰ ਤੁਸੀਂ ਰਹਿਣਾ ਹੈ ਆਸ-ਪਾਸ ਦੇ, ਅਗਰ Hospital ਦੇ ਕੋਲ ਵੀ ਹੋ ਤੁਸੀਂ, ਉੱਥੇ ਰਹਿਣ ਦੀ ਜਗ੍ਹਾ ਨਹੀਂ ਮਿਲਦੀ ਤਾਂ ਇਹਨਾਂ ਦੇ ਵੱਲੋਂ ਉੱਤਲਾ ਪੋਰਸ਼ਨ ਬਣਾਇਆ ਗਿਆ ਸਾਫ਼ ਸੁਥਰਾ। ਜਿਵੇਂ ਤੁਸੀਂ ਥੱਲੇ ਦੇਖ ਰਹੇ ਹੋ AC ਹੈ, ਪੂਰਾ ਸਾਫ਼ ਸੁਥਰਾ ਹੈ, ਉਵੇਂ ਸਾਫ਼ ਸੁਥਰਾ ਉੱਤਲਾ ਪੋਰਸ਼ਨ ਵੀ ਹੈ, ਜਿੱਥੇ ਰਹਿਣ ਦੀ ਜਗ੍ਹਾ ਕਿਸੇ ਨੂੰ ਨਹੀਂ ਹੈਗੀ ਤਾਂ ਇਹਨਾਂ ਦੇ ਵੱਲੋਂ ਉਹ ਵੀ ਸੇਵਾ ਜਿਹੜੀ ਕਿ ਨਿਭਾਈ ਜਾ ਰਹੀ ਆ। ਤਾਂ ਇਸ Hospital ਦੇ ਵਿੱਚ ਅਸੀਂ ਮੌਜੂਦ ਹਾਂ, ਤੁਹਾਨੂੰ ਲਾਸਟ 'ਚ ਤਸਵੀਰਾਂ ਸਿਰਫ ਦਿਖਾ ਦਿੰਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਸ਼੍ਰੀ ਗੁਰੂ ਰਾਮਦਾਸ ਚੈਰੀਟੇਬਲ Hospital ਹੈ, ਜਿੱਥੇ ਹੈਲਪਲਾਈਨ ਨੰਬਰ ਵੀ ਤੁਸੀਂ ਦੇਖ ਸਕਦੇ ਹੋ। ਤਾਂ ਇਹ ਸਾਰੀਆਂ ਚੀਜ਼ਾਂ 6 OPDs, ਤੁਸੀਂ ਇੱਥੇ ਆ ਕੇ ਆਪਣਾ 50 ਰੁਪਏ ਦੇ ਵਿੱਚ ਇਲਾਜ ਕਰਵਾ ਸਕਦੇ ਹੋ। ਤਾਂ ਬਹੁਤ ਵਧੀਆ ਲੱਗਦਾ ਕਿ ਇਹੋ ਜਿਹੇ ਉਪਰਾਲੇ ਇਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ ਔਰ ਸਾਰੇ ਲੋਕ ਵੀ ਬਹੁਤ ਜ਼ਿਆਦਾ ਖੁਸ਼ ਹੋਣਗੇ ਕਿ ਸਾਡੇ ਜਿਹੜੇ ਸੁਸਾਇਟੀ ਦੇ ਵਿੱਚ ਇਹੋ ਜਿਹੇ ਵੀ ਲੋਕ ਨੇ ਜਿਹੜੇ ਕਿ ਪਿੱਛੇ ਨਹੀਂ ਹਟਦੇ, ਹਰ ਚੀਜ਼ ਦੇ ਲਈ ਅੱਗੇ ਵੱਧਦੇ ਨੇ। ਤਾਂ ਅਜਿਹੀ ਹੋਰ ਵੀਡੀਓਜ਼ ਲਈ ਦੇਖਦੇ ਰਹੋ Ludhiana Times.